ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabikramatitotke ਦੇ ਉੱਪਰ। ਦੋਸਤੋ, ਅੱਜ ਦੀ ਸਾਡੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ 2024 ਦੇ ਵਿੱਚ 90 ਸਾਲਾਂ ਦੇ ਬਾਅਦ ਬਣ ਰਿਹਾ ਹੈ ਜੀ ਮਹਾ ਸੰਜੋਗ, ਕਿਉਂਕਿ ਇਸ ਦਿਨ ਲੱਗਣ ਵਾਲਾ ਹੈ ਜੀ chandragrahn. ਸੋ ਦੋਸਤੋ, chandragrahn ਦੇ ਲੱਗਣ ਨਾਲ ਕਿਹੜੀਆਂ 6 ਖੁਸ਼ਨਸੀਬ ਰਾਸ਼ੀਆਂ ਹਨ ਜਿਹੜੀਆਂ ਹੋ ਜਾਣਗੀਆਂ ਧਨ ਦੇ ਨਾਲ ਮਾਲਾ ਮਾਲ। ਇਸ ਵੀਡੀਓ ਨੂੰ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਮਿਠਾਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਸਾਲ ਦਾ ਦੂਜਾ chandragrahn ਲੱਗਣ ਵਾਲਾ ਹੈ। 90 ਸਾਲਾਂ ਦੇ ਬਾਅਦ ਇਤਿਹਾਸ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ chandragrahn ਇਸ ਸਮੇਂ ਲੱਗਣ ਵਾਲਾ ਹੈ ਜਿਸ ਨਾਲ ਪਹਿਲੀ ਵਾਰ 21 ਤਰ੍ਹਾਂ ਦੇ ਸ਼ੁਭ ਯੋਗ ਬਣ ਰਹੇ ਹਨ, ਜਿਸ ਦਾ ਪ੍ਰਭਾਵ ਪਿਤਰੂ ਪੱਖ ਤੇ ਅਪਰਤੱਖ ਰੂਪ ਤੇ ਹੋਵੇਗਾ। 12 ਰਾਸ਼ੀਆਂ ਦੇ ਵਿੱਚੋਂ 6 ਰਾਸ਼ੀਆਂ ਖੁਸ਼ਨਸੀਬ ਹੋ ਜਾਣਗੀਆਂ, ਜਿਨ੍ਹਾਂ ਦੇ ਜੀਵਨ ਵਿੱਚ chandragrahn ਦੇ ਬਾਅਦ ਪੂਰੀ ਤਰ੍ਹਾਂ ਹੀ ਬਦਲਾਵ ਆ ਜਾਵੇਗਾ ਤੇ ਨਾ ਕੇਵਲ ਉਹਨਾਂ ਦਾ ਭਾਗ ਸਾਥ ਦੇਣ ਵਾਲਾ ਹੈ, ਬਲਕਿ ਜੀਵਨ ਵਿੱਚ ਹੋਣ ਵਾਲੀ ਹੈ ਜੀ ਧਨ ਦੀ ਵਰਖਾ। ਦੋਸਤੋ, ਇਹਨਾਂ ਖੁਸ਼ਨਸੀਬ ਰਾਸ਼ੀਆਂ ਨੂੰ ਹੁਣ ਕਰੋੜਪਤੀ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਦੱਸਿਆ ਜਾ ਰਿਹਾ ਹੈ ਕਿ ਇਸ ਵਾਰ ਪੂਰੇ ਹੀ 90 ਸਾਲਾਂ ਦੇ ਬਾਅਦ chandragrahn 18 ਸਤੰਬਰ 2024 ਬੁੱਧਵਾਰ ਦੇ ਦਿਨ ਆਇਆ ਹੈ ਜੀ। ਇਸ ਦਿਨ ਇਦਾਂ ਦੇ ਅਦਭੁਤ ਅਤੇ ਮਹਾ ਦੁਰਲੱਭ ਸੰਜੋਗ ਬਣਦੇ ਦਿਖਾਈ ਦੇ ਰਹੇ ਹਨ, ਜਿਸ ਦੀ ਵਜ੍ਹਾ ਦੇ ਨਾਲ 12 ਦੇ ਵਿੱਚੋਂ 6 ਰਾਸ਼ੀਆਂ ਨੂੰ ਜੀਵਨ ਵਿੱਚ ਅਪਾਰ ਖੁਸ਼ੀਆਂ ਹੀ ਖੁਸ਼ੀਆਂ ਮਿਲਣ ਵਾਲੀਆਂ ਹਨ ਜੀ। ਇਹਨਾਂ ਦੇ ਜੀਵਨ ਵਿੱਚ ਇਦਾਂ ਹੁਣ ਇਹਨਾਂ ਦੀ ਕਿਸਮਤ ਚਮਕ ਜਾਵੇਗੀ, ਜਿਸ ਤਰ੍ਹਾਂ ਕਿ ਇਹਨਾਂ ਦੀ ਕਿਸਮਤ ਹੁਣ ਇਹਨਾਂ ਦਾ ਸਾਥ ਦੇਣਾ ਸ਼ੁਰੂ ਕਰ ਦੇਵੇਗੀ, ਜਿਸ ਦੇ ਬਾਅਦ ਇਹ ਜਿਸ ਵੀ ਕੰਮ ਨੂੰ ਸ਼ੁਰੂ ਕਰਨਗੇ ਉਸ ਵਿੱਚ ਬਸ ਇਹਨਾਂ ਨੂੰ ਸਫਲਤਾ ਹੀ ਸਫਲਤਾ ਪ੍ਰਾਪਤ ਹੋਵੇਗੀ। ਦੋਸਤੋ, ਇਸ chandragrahn ਦਾ ਨਾ ਕੇਵਲ ਪੂਰੀ ਦੁਨੀਆ ਵਿੱਚ ਜੋਤਿਸ਼ ਸ਼ਾਸਤਰਾਂ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਲਕਿ ਵਿਗਿਆਨਿਕ ਵੀ ਬੇਸਬਰੀ ਦੇ ਨਾਲ ਇਹਨਾਂ ਦਾ ਇੰਤਜ਼ਾਰ ਕਰ ਰਹੇ ਹਨ। ਦੋਸਤੋ, ਦੱਸ ਰਹੇ ਹਨ ਕਿ 18 ਸਤੰਬਰ 2024 ਨੂੰ ਲੱਗਣ ਵਾਲਾ chandragrahn ਕੋਈ ਮਾਮੂਲੀ chandragrahn ਨਹੀਂ ਹੋਵੇਗਾ, ਬਲਕਿ ਇੱਕ ਮਹਾ chandragrahn ਹੋਣ ਵਾਲਾ ਹੈ, ਜਿਸ ਵਿੱਚ ਕੁੱਲ 21 ਤਰ੍ਹਾਂ ਦੇ ਸ਼ੁਭ ਸੰਜੋਗ, ਜਿਸ ਵਿੱਚ ਸ਼ੁਭ ਮਹਾ ਦੁਰਲਭ ਸੰਯੋਗ ਬਣਦੇ ਦਿਖਾਈ ਦੇ ਰਹੇ ਹਨ। ਇਸ ਦੌਰਾਨ ਜੇਕਰ ਤੁਸੀਂ ਤੰਤਰ ਸ਼ਾਸਤਰ ਦੇ ਅਨੁਸਾਰ ਸਾਡੀ ਵੀਡੀਓ ਵਿੱਚ ਦੱਸੇ ਗਏ ਕੁਝ ਉਪਾਅ ਕਰ ਲੈਂਦੇ ਹੋ ਤੇ ਸਹੀ ਮਹੂਰਤ ਵਿਧੀ ਵਿਧਾਨ ਦੇ ਨਾਲ ਕਰ ਲੈਂਦੇ ਹੋ, ਤਾਂ ਸਮਝ ਲੈਣਾ ਤੁਹਾਡੀ ਜ਼ਿੰਦਗੀ ਦੀਆਂ ਹੁਣ ਸਾਰੀਆਂ ਹੀ ਪਰੇਸ਼ਾਨੀਆਂ, ਕਸ਼ਟ ਅਤੇ ਦਿੱਕਤਾਂ ਦਾ ਸਾਹਮਣਾ ਤੁਹਾਨੂੰ ਕਦੇ ਵੀ ਨਹੀਂ ਕਰਨਾ ਪਵੇਗਾ, ਤੁਹਾਨੂੰ ਮੁਕਤੀ ਮਿਲ ਜਾਵੇਗੀ। ਇਹਨਾਂ ਉਪਾਵਾਂ ਨੂੰ ਕਰਨ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਧਨ ਦੀ ਵਰਖਾ ਹੋਵੇਗੀ। 18 ਸਤੰਬਰ 2024 ਨੂੰ ਉਹ ਨਾ ਕੇਵਲ chandragrahn ਲੱਗ ਰਿਹਾ ਹੈ, ਬਲਕਿ 6 ਰਾਸ਼ੀਆਂ ਦੀ ਕਿਸਮਤ ਵੀ ਚਮਕਣ ਵਾਲੀ ਹੈ। ਇਦਾਂ ਕਹਿ ਲਓ ਕਿ ਇਹਨਾਂ ਦੀ ਕਿਸਮਤ ਦੇ ਨਾਲ-ਨਾਲ ਹੁਣ chandragrahn ਅਤੇ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਬਹੁਤ ਪ੍ਰਸੰਨ ਹੋ ਚੁੱਕੇ ਹਨ, ਕਿਉਂਕਿ ਇਸ ਸਮੇਂ ਮਾਤਾ ਲਕਸ਼ਮੀ ਜੀ ਪ੍ਰਸੰਨ ਮੁਦਰਾ ਵਿੱਚ ਹੁੰਦੇ ਹਨ, ਜਿਸ ਤੇ ਵੀ ਕਿਰਪਾ ਕਰਦੇ ਹਨ ਦੋਵਾਂ ਹੱਥਾਂ ਦੇ ਨਾਲ ਕਰਦੇ ਹਨ। ਜੇਕਰ ਤੁਸੀਂ ਸਾਡੀ ਵੀਡੀਓ ਵਿੱਚ ਦੱਸੇ ਅਨੁਸਾਰ ਉਪਾਅ ਕਰ ਲੈਂਦੇ ਹੋ, ਜਿਸ ਦੇ ਬਾਰੇ ਅਸੀਂ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਜੀ, ਤਾਂ ਇਹਨਾਂ ਉਪਾਵਾਂ ਨੂੰ ਕਰਨ ਤੋਂ ਬਾਅਦ ਤੁਹਾਡੇ ਲਈ ਇਹ ਵਰਦਾਨ ਸਾਬਿਤ ਹੋ ਜਾਣਗੇ ਤੇ ਨਾਲ ਹੀ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਵੀ ਤੁਹਾਨੂੰ ਮਿਲ ਜਾਵੇਗਾ। ਦੋਸਤੋ, ਇਸ ਦਿਨ ਜੇਕਰ ਤੁਸੀਂ ਮਾਤਾ ਲਕਸ਼ਮੀ ਜੀ ਦੇ ਮੰਦਿਰ ਵਿੱਚ ਜਾ ਕੇ ਕਿਸੇ ਬ੍ਰਾਹਮਣ ਨੂੰ ਭੋਜਨ ਛਕਾਉਂਦੇ ਹੋ, ਤਾਂ ਇਹ ਤੁਹਾਡੇ ਲਈ ਵਰਦਾਨ ਸਾਬਿਤ ਹੋ ਜਾਵੇਗਾ। ਇਸ ਦਿਨ ਜੇਕਰ ਤੁਸੀਂ ਗੰਗਾ ਜਲ ਦੇ ਨਾਲ ਇਸ਼ਨਾਨ ਕਰੋਗੇ, ਤਾਂ ਉਹ ਵੀ ਤੁਹਾਡੇ ਸਰੀਰ ਦੇ ਸਾਰੇ ਹੀ ਦੁੱਖ, ਰੋਗ, ਕਸ਼ਟ ਮਿਟਾ ਦੇਵੇਗਾ। ਇਸ ਦੇ ਬਾਅਦ ਤੁਹਾਡੇ ਜੀਵਨ ਵਿੱਚ ਧਨ ਦੀ ਵਰਖਾ ਹੋਵੇਗੀ। ਤੁਹਾਡੇ ਜੀਵਨ ਵਿੱਚ ਧਨ ਆਉਣ ਦੇ ਨਵੇਂ-ਨਵੇਂ ਰਸਤੇ ਖੁੱਲਣਗੇ। ਤੁਹਾਡੇ ਜੀਵਨ ਵਿੱਚ ਧਨ ਪ੍ਰਤੀ ਜਿੰਨੀਆਂ ਵੀ ਪਰੇਸ਼ਾਨੀਆਂ ਸਨ, ਉਹਨਾਂ ਤੋਂ ਹੁਣ ਤੁਹਾਨੂੰ ਛੁਟਕਾਰਾ ਮਿਲਣ ਵਾਲਾ ਹੈ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਧਨ ਸੰਬੰਧਿਤ ਹੁਣ ਕਿਸੇ ਵੀ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਡੇ ਜੀਵਨ ਵਿੱਚ ਅਪਾਰ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਦੋਸਤੋ, ਜਦੋਂ chandragrahn ਲੱਗਦਾ ਹੈ ਤਾਂ ਜਿਹੜੇ ਗ੍ਰਹਿ ਦੇ ਸੈਨਾਪਤੀ ਹੁੰਦੇ ਹਨ, ਮੰਗਲ, ਸੂਰਜ ਅਤੇ ਰਾਹੂ ਦੇ ਆਹਮਣੇ ਸਾਹਮਣੇ ਹੁੰਦੇ ਹਨ, ਜਿਸ ਕਰਕੇ ਸਾਡੇ ਵੇਦ ਪੁਰਾਣਾਂ ਵਿੱਚ ਦੱਸਿਆ ਗਿਆ ਹੈ ਕਿ chandragrahn ਜਿੰਨੀ ਦੇਰ ਵੀ ਰਹਿੰਦਾ ਹੈ, ਓਨੀ ਦੇਰ ਦੇਵੀ ਸ਼ਕਤੀਆਂ ਦਾ ਪ੍ਰਭਾਵ ਲਗਭਗ ਨਾ ਦੇ ਬਰਾਬਰ ਹੀ ਹੋ ਜਾਂਦਾ ਹੈ ਅਤੇ ਇਸ ਦੌਰਾਨ ਕੀਤਾ ਗਿਆ ਉਪਾਅ ਫਿਰ ਕਦੇ ਵੀ ਖਾਲੀ ਨਹੀਂ ਜਾਂਦਾ। ਇਸ ਦੌਰਾਨ ਕੋਈ ਵੀ ਵਿਅਕਤੀ ਜੇਕਰ ਉਪਾਅ ਕਰ ਲੈਂਦਾ ਹੈ, ਤਾਂ ਉਸ ਵਿਅਕਤੀ ਦੀ ਕਿਸਮਤ ਪਲਟ ਕੇ ਉਸ ਨੂੰ ਜਵਾਬ ਦਿੰਦੀ ਹੈ, ਭਾਵ ਕਿ ਉਸ ਦੀ ਕਿਸਮਤ ਚਮਕ ਜਾਂਦੀ ਹੈ। ਅਤੇ ਵੇਖਿਆ ਹੀ ਹੋਵੇਗਾ ਕਿ ਜਿੱਦਾਂ ਹੀ chandragrahn ਦਾ ਸੂਤਕ ਕਾਲ ਸ਼ੁਰੂ ਹੋ ਜਾਂਦਾ ਹੈ, ਤਾਂ ਜਿੰਨੇ ਵੀ ਮੰਦਰਾਂ ਦੇ ਦਰਵਾਜ਼ੇ ਹੁੰਦੇ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ ਹੈ।
ਕਿਉਂਕਿ ਮੰਦਰਾਂ ਦੇ ਦਰਵਾਜ਼ੇ ਬੰਦ ਕਰਨ ਤੇ ਇਹ ਕਿਹਾ ਜਾਂਦਾ ਹੈ ਕਿ ਇਸ ਨਾਲ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਅੰਦਰ ਨਾ ਚਲਿਆ ਜਾਵੇ। ਕਿਉਂਕਿ ਦੋਸਤੋ, chandragrahn ਦਾ ਸਮਾਂ ਇੱਕ ਐਸਾ ਸਮਾਂ ਹੁੰਦਾ ਹੈ ਜਿਸ ਦਾ ਘਰ ਆਤਮਿਕ ਸ਼ਕਤੀਆਂ ਹੁੰਦੀਆਂ ਹਨ। ਇਹਨਾਂ ਦਾ ਪ੍ਰਭਾਵ ਬਹੁਤ ਤੇਜ਼ੀ ਨਾਲ ਵਧਣ ਲੱਗਦਾ ਹੈ। ਇਸ ਲਈ ਪੂਰੀ ਦੁਨੀਆ ਜੋ ਕਿ ਤਾਂਤਰਿਕ ਹੁੰਦੇ ਹਨ, ਉਹ chandragrahn ਵਾਲੇ ਦਿਨ ਇਸ ਦਾ ਇੰਤਜ਼ਾਰ ਬੇਸਬਰੀ ਦੇ ਨਾਲ ਕਰ ਰਹੇ ਹੁੰਦੇ ਹਨ, ਕਿਉਂਕਿ ਇਸ ਦੌਰਾਨ ਤੁਹਾਨੂੰ ਕੋਈ ਵੀ ਜੇਕਰ ਤੁਸੀਂ ਉਪਾਅ ਕਰਦੇ ਹੋ ਤਾਂ ਉਸ ਦਾ ਪਲਟ ਕੇ ਲਾਭ ਤੁਹਾਨੂੰ ਜ਼ਰੂਰ ਪ੍ਰਾਪਤ ਹੋਵੇਗਾ। ਦੋਸਤੋ, 18 ਸਤੰਬਰ 2024 ਬੁੱਧਵਾਰ ਦੇ ਦਿਨ ਇਹ chandragrahn ਲੱਗਣ ਵਾਲਾ ਹੈ। ਇਸ ਦਿਨ ਮਹਾਂ chandragrahn ਲੱਗ ਜਾਵੇਗਾ। ਇਸ ਦਿਨ ਜੇਕਰ ਤੁਸੀਂ ਤੰਤਰ ਸ਼ਾਸਤਰ ਦੇ ਅਨੁਸਾਰ ਵਿਧੀ ਵਿਧਾਨ ਦੇ ਨਾਲ ਮਾਤਾ ਲਕਸ਼ਮੀ ਜੀ ਦੀ ਪੂਜਾ ਕਰਦੇ ਹੋ, ਉਹਨਾਂ ਨੂੰ ਫੁੱਲ ਅਰਪਿਤ ਕਰਦੇ ਹੋ, ਤਾਂ ਉਸ ਦਾ ਲਾਭ ਤੁਹਾਨੂੰ ਬਹੁਤ ਜ਼ਿਆਦਾ ਪ੍ਰਾਪਤ ਹੋ ਜਾਵੇਗਾ, ਕਿਉਂਕਿ ਇਸ ਦਿਨ ਮਾਤਾ ਲਕਸ਼ਮੀ ਜੀ ਬਹੁਤ ਹੀ ਪ੍ਰਸੰਨ ਮੁਦਰਾ ਦੇ ਵਿੱਚ ਹੁੰਦੇ ਹਨ। ਦੋਸਤੋ, 18 ਸਤੰਬਰ 2024 ਨੂੰ chandragrahn ਸਵੇਰੇ 6:12 ਤੇ ਸ਼ੁਰੂ ਹੋਵੇਗਾ ਅਤੇ ਦੁਪਹਿਰ ਤੱਕ ਰਹਿਣ ਵਾਲਾ ਹੈ। chandragrahn ਦਾ ਸੂਤਕ ਕਾਲ ਗ੍ਰਹਿਣ ਦੇ ਸਮੇਂ ਤੋਂ 9 ਘੰਟੇ ਪੂਰਬ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਇਹ ਇੱਕ ਖਗੋਲੀ ਘਟਨਾ ਦੇ ਅਨੁਸਾਰ chandragrahn ਦੇ ਪਿੱਛੇ ਧਾਰਮਿਕ ਮਾਨਤਾਵਾਂ ਵੀ ਜੁੜੀਆਂ ਹੁੰਦੀਆਂ ਹਨ। ਪੁਰਾਣ ਕਥਾ ਦੇ ਅਨੁਸਾਰ ਜਦੋਂ ਦੇਵੀ ਦੇਵਤੇ ਅਤੇ ਅਸੁਰ ਇਕੱਠੇ ਮਿਲ ਕੇ ਸਮੁੰਦਰ ਮੰਥਨ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਫਿਰ ਅੰਮ੍ਰਿਤ ਬਾਹਰ ਆਇਆ। ਉਸ ਸਮੇਂ ਭਗਵਾਨ ਵਿਸ਼ਨੂੰ ਨੇ ਮੋਹਣੀ ਰੂਪ ਧਾਰਨ ਕਰਕੇ ਸਭ ਤੋਂ ਪਹਿਲਾਂ ਦੇਵਤਾਵਾਂ ਨੂੰ ਅੰਮ੍ਰਿਤ ਦਿੱਤਾ, ਪਰ ਇੱਕ ਅਸੁਰ ਨੇ ਉੱਥੇ ਧੋਖੇ ਦੇ ਨਾਲ ਅੰਮ੍ਰਿਤ ਆਪ ਹੀ ਪੀ ਲਿਆ, ਜਿਸ ਦੇ ਕਾਰਨ ਜਦੋਂ ਚੰਦਰ ਅਤੇ ਸੂਰਜ ਦੇਵ ਨੇ ਭਗਵਾਨ ਵਿਸ਼ਨੂੰ ਨੂੰ ਇਹ ਗੱਲ ਦੱਸੀ ਤਾਂ ਉਹਨਾਂ ਨੇ ਫਿਰ ਇਸ ਦਾ ਸਿਰ ਕੱਟ ਦਿੱਤਾ। ਅੰਮ੍ਰਿਤ ਦੇ ਪ੍ਰਭਾਵ ਕਾਰਨ ਉਹ ਜਿਹੜਾ ਅਸੁਰ ਸੀ ਉਹ ਫਿਰ ਜੀਵਤ ਹੀ ਰਹਿ ਗਿਆ ਅਤੇ ਫਿਰ ਅਸੁਰ ਹੀ ਰਾਹੂ ਅਤੇ ਕੇਤੂ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਇੱਦਾਂ ਕਿਹਾ ਜਾਂਦਾ ਹੈ ਕਿ ਹਰ ਮੱਸਿਆ ਅਤੇ ਪੁੰਨਿਆ ਤੇ ਰਾਹੂ ਕੇਤੂ ਦੀ ਸੂਰਜ ਅਤੇ ਚੰਦਰ ਦੇਵ ਉੱਤੇ ਗ੍ਰਹਿਣ ਲਗਾਉਂਦਾ ਹੈ। ਦੋਸਤੋ, ਇਸ ਦੌਰਾਨ ਕੁਝ ਐਸੀਆਂ ਗਲਤੀਆਂ ਹੋ ਜਾਂਦੀਆਂ ਹਨ ਜਿਨ੍ਹਾਂ ਨੂੰ ਕਦੇ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਕਰ ਲੈਂਦੇ ਹੋ ਤਾਂ ਇਸ ਦੌਰਾਨ ਕੀਤੇ ਗਏ ਸਨਾਤਨ ਧਰਮ ਦੇ ਅਨੁਸਾਰ ਤੁਹਾਨੂੰ ਪੂਰੇ ਹੀ ਜੀਵਨ ਕਾਲ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੋਸਤੋ, ਹੁਣ ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦਾ ਵਰਦਾਨ ਆਸ਼ੀਰਵਾਦ ਕਿਹੜੀਆਂ ਉਹ ਖੁਸ਼ ਨਸੀਬ ਰਾਸ਼ੀਆਂ ਹਨ ਜਿਨ੍ਹਾਂ ਨੂੰ ਮਿਲਣ ਵਾਲਾ ਹੈ, ਜਿਨ੍ਹਾਂ ਦਾ ਜੀਵਨ ਇਸ chandragrahn ਦੇ ਬਾਅਦ ਪੂਰੀ ਤਰ੍ਹਾਂ ਹੀ ਬਦਲਣ ਵਾਲਾ ਹੈ। ਇਸ ਲਈ ਹਰ ਉਪਾਅ ਦੇ ਬਾਰੇ ਤੁਹਾਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ ਚਾਹੀਦਾ ਹੈ ਅਤੇ ਅੰਤ ਤੱਕ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ।
chandragrahn ਦਾ ਸੂਤਕ ਕਾਲ ਦੇ ਦੌਰਾਨ ਉਹ ਸਭ ਤੋਂ ਪਹਿਲੀ ਖੁਸ਼ ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ chandragrahn ਬਹੁਤ ਹੀ ਚੰਗਾ ਸਮਾਂ ਸਾਬਿਤ ਹੋ ਜਾਵੇਗਾ, ਕਿਉਂਕਿ ਮਾਤਾ ਲਕਸ਼ਮੀ ਜੀ ਕੰਨਿਆ ਰਾਸ਼ੀ ਵਾਲਿਆਂ ਦੇ ਉੱਪਰ ਬੇਹੱਦ ਪ੍ਰਸੰਨ ਹੋ ਚੁੱਕੇ ਨੇ, ਆਪਣੀ ਕਿਰਪਾ ਪ੍ਰਦਾਨ ਕਰਨ ਵਾਲੇ ਹਨ। ਕੰਨਿਆ ਰਾਸ਼ੀ ਵਾਲੇ ਹੁਣ ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜੇਕਰ ਤੁਹਾਡੇ ਘਰ ਪਰਿਵਾਰ ਵਿੱਚ ਕੋਈ ਵੀ ਮਸਲਾ ਚੱਲ ਰਿਹਾ ਸੀ, ਉਹ ਵੀ ਹੁਣ ਖਤਮ ਹੋ ਜਾਵੇਗਾ ਤੇ ਹੁਣ ਹੋਣਗੀਆਂ ਜੀ ਅਪਾਰ ਖੁਸ਼ੀਆਂ ਹੀ ਖੁਸ਼ੀਆਂ। ਜੇਕਰ ਤੁਹਾਡਾ ਕੋਈ ਦੁਸ਼ਮਣ ਹੈ, ਉਹ ਦੁਸ਼ਮਣ ਵੀ ਇਸ ਸਮੇਂ ਡਰ ਕੇ ਚੁੱਪ ਕਰ ਜਾਵੇਗਾ। ਦੋਸਤੋ, ਬਹੁਤ ਹੀ ਵੱਡੀ ਹੁਣ ਤੁਹਾਨੂੰ ਇਸ ਸਮੇਂ ਖੁਸ਼ਖਬਰੀ ਮਿਲ ਜਾਵੇਗੀ। ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਵਰਸਣ ਵਾਲੀ ਹੈ। ਇਸ ਨਾਲ chandragrahn ਦੇ ਸਮੇਂ ਤੁਹਾਨੂੰ ਕੋਈ ਵੀ ਵੱਡੀ ਨੌਕਰੀ ਵੀ ਮਿਲ ਜਾਵੇਗੀ। ਤੁਹਾਨੂੰ ਕੋਈ ਵੱਡੀ ਨੌਕਰੀ ਦਾ ਤੋਹਫਾ ਪ੍ਰਾਪਤ ਹੋ ਜਾਵੇਗਾ। ਇਸ ਸਮੇਂ ਪਿਤਾ ਦਾ ਆਸ਼ੀਰਵਾਦ ਤੁਹਾਨੂੰ ਮਿਲੇਗਾ। ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹੇਗੀ। ਮਾਤਾ ਪਿਤਾ ਦੇ ਆਸ਼ੀਰਵਾਦ ਨਾਲ ਤੁਸੀਂ ਸਾਰੇ ਹੀ ਕੰਮ ਹੁਣ ਸਫਲਤਾ ਪੂਰਵਕ ਕਰ ਲਓਗੇ। ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਚਾਰਾਂ ਪਾਸਿਆਂ ਤੋਂ ਹੀ ਧਨ ਲਾਭ ਪ੍ਰਾਪਤੀ ਹੋਵੇਗੀ। ਜਿਸ ਵੀ ਕਾਰਜ ਵਿੱਚ ਤੁਹਾਨੂੰ ਕਾਫੀ ਸਮੇਂ ਤੋਂ ਰੁਕਾਵਟਾਂ ਆ ਰਹੀਆਂ ਸਨ, ਉਹ ਸਾਰੀਆਂ ਹੀ ਰੁਕਾਵਟਾਂ ਹੁਣ ਤੁਹਾਡੀਆਂ ਖਤਮ ਹੋ ਜਾਣਗੀਆਂ ਤੇ ਇਹ ਸਫਲਤਾ ਪੂਰਵਕ ਮੌਕਾ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਜਿਹੜੇ ਲੋਕ ਵਪਾਰ ਕਰਦੇ ਹਨ, ਵਪਾਰ ਵਿੱਚ ਲਾਭ ਹੋਵੇਗਾ। ਇਹ chandragrahn ਤੁਹਾਡੇ ਲਈ ਬਹੁਤ ਹੀ ਵਧੀਆ ਸਮਾਂ ਲੈ ਕੇ ਆਇਆ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ chandragrahn ਦੇ ਬਾਅਦ ਤੁਹਾਡਾ ਸਮਾਂ ਬਹੁਤ ਜਲਦੀ ਬਦਲ ਜਾਵੇਗਾ ਤੇ ਸ਼ੁਭ ਸਾਬਿਤ ਹੋ ਜਾਵੇਗਾ, ਜਿੱਥੇ ਤੁਹਾਨੂੰ ਜੀਵਨ ਵਿੱਚ ਅਨੇਕ ਪ੍ਰਕਾਰ ਦੀਆਂ ਸਫਲਤਾਵਾਂ ਵੇਖਣ ਨੂੰ ਮਿਲ ਜਾਣਗੀਆਂ। ਤੁਹਾਡੇ ਹੁਣ ਵਪਾਰ ਵਿੱਚ ਬਹੁਤ ਹੀ ਵਾਧਾ ਹੋ ਜਾਵੇਗਾ। ਇਸ ਦੌਰਾਨ chandragrahn ਦੇ ਬਾਅਦ ਤੁਸੀਂ ਲੱਖਾਂ ਕਮਾਉਣ ਲੱਗ ਸਕਦੇ ਹੋ। ਇਹ ਤੁਹਾਡੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਜਿਸ ਕਰਜ਼ੇ ਦੇ ਬੋਝ ਹੇਠਾਂ ਤੁਸੀਂ ਕਾਫੀ ਸਮੇਂ ਤੋਂ ਦੱਬੇ ਹੋਏ ਸੀ, ਉਸ ਕਰਜ਼ੇ ਦੇ ਬੋਝ ਤੋਂ ਹੁਣ ਤੁਹਾਨੂੰ ਮੁਕਤੀ ਮਿਲ ਸਕਦੀ ਹੈ। ਤੀਸਰੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਜੀਵਨ ਵਿੱਚ ਹੁਣ chandragrahn ਦੇ ਬਾਅਦ ਵਿਦੇਸ਼ ਦੀ ਯਾਤਰਾ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡਾ ਕਿਤੇ ਅਟਕਿਆ ਹੋਇਆ ਪੈਸਾ ਤੁਹਾਨੂੰ ਵਾਪਸ ਮਿਲ ਜਾਵੇਗਾ। ਸੰਤਾਨ ਪ੍ਰਾਪਤੀ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਕੋਰਟ ਕਚਹਿਰੀ ਸੰਬੰਧੀ ਜਿਹੜੇ ਜਿਹੜੇ ਵੀ ਕੋਈ ਪਰੇਸ਼ਾਨੀ ਸੀ, ਮਸਲੇ ਸਨ, ਹੁਣ ਤੁਹਾਨੂੰ ਉਹਨਾਂ ਤੋਂ ਛੁਟਕਾਰਾ ਮਿਲ ਜਾਵੇਗਾ। ਵਿਰੋਧੀ ਦੁਸ਼ਮਣ ਤੁਹਾਡੇ ਸਾਹਮਣੇ ਹੁਣ ਗੋਡੇ ਟੇਕ ਦੇਣਗੇ। ਤੁਹਾਡੀ ਸਫਲਤਾ ਦੇ ਝੰਡੇ ਹੁਣ ਤੁਸੀਂ ਖੁਦ ਹੀ ਗੱਡ ਦਿਓਗੇ। ਤੁਸੀਂ ਹੁਣ ਆਪਣੀ ਸਫਲਤਾ ਨੂੰ ਖੁਦ ਆਪਣੀਆਂ ਅੱਖਾਂ ਦੇ ਨਾਲ ਵੇਖੋਗੇ। ਤੁਹਾਨੂੰ ਰਾਜਨੀਤੀ ਵਿੱਚ ਲਾਭ ਹੋਵੇਗਾ, ਵਪਾਰ ਵਿੱਚ ਵੀ ਲਾਭ ਬਣਨ ਦੇ ਯੋਗ ਦਿਖਾਈ ਦੇ ਰਹੇ ਹਨ। ਇਸ ਸਮੇਂ ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਬਹੁਤ ਹੀ ਜ਼ਿਆਦਾ ਵਧਣ ਵਾਲਾ ਹੈ। ਇਸੇ ਹੀ ਪ੍ਰਕਾਰ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ chandragrahn ਦੇ ਬਾਅਦ ਤੁਹਾਡਾ ਸਮਾਂ ਬਹੁਤ ਹੀ ਸ਼ੁਭ ਸਾਬਿਤ ਹੋ ਜਾਵੇਗਾ, ਕਿਉਂਕਿ ਤੁਹਾਡੇ ਜੀਵਨ ਵਿੱਚ ਅਨੇਕਾਂ ਹੀ ਪ੍ਰਕਾਰ ਦੀ ਸਫਲਤਾ ਦੇ ਰਸਤੇ ਖੁੱਲਣ ਵਾਲੇ ਹਨ। ਇੱਥੇ ਤੁਹਾਨੂੰ ਧਨ ਪ੍ਰਾਪਤੀ ਵੀ ਹੋਵੇਗੀ। ਜੇਕਰ ਤੁਸੀਂ ਨੌਕਰੀ ਦੇ ਲਈ ਕਾਫੀ ਸਮੇਂ ਤੋਂ ਅਪਲਾਈ ਕੀਤਾ ਹੋਇਆ ਸੀ ਤਾਂ ਇਸ ਸਮੇਂ ਨੌਕਰੀ ਮਿਲਣ ਦੇ ਸ਼ੁਭ ਸੰਯੋਗ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡੇ ਵਪਾਰ ਵਿੱਚ ਵਾਧਾ ਹੋਣ ਵਾਲਾ ਹੈ। ਤੁਸੀਂ ਆਪਣੇ ਜੀਵਨ ਵਿੱਚ ਹੁਣ ਬਹੁਤ ਹੀ ਜ਼ਿਆਦਾ ਧਨ ਕਮਾਉਣ ਵਾਲੇ ਹੋ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ chandragrahn ਦਾ ਸਮਾਂ ਬਹੁਤ ਹੀ ਵਧੀਆ ਮੌਕੇ ਪ੍ਰਦਾਨ ਕਰਨ ਵਾਲਾ ਹੈ, ਜਿਸ ਨਾਲ ਤੁਹਾਨੂੰ ਧਨ ਸੰਬੰਧੀ ਧਨ ਪ੍ਰਾਪਤੀ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਇਸ ਸਮੇਂ ਤੁਹਾਡੇ ਘਰ ਵਿੱਚ ਮਾਹੌਲ ਹੋਵੇਗਾ ਜੀ ਹੁਣ ਖੁਸ਼ੀਆਂ ਹੀ ਖੁਸ਼ੀਆਂ ਵਾਲਾ। ਇਸ ਸਮੇਂ ਤੁਸੀਂ ਜਿਹੜਾ ਵੀ ਕੋਈ ਨਵਾਂ ਕੰਮ ਸ਼ੁਰੂ ਕਰੋਗੇ, ਉਸ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ chandragrahn ਦੇ ਸਮੇਂ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਲੈ ਕੇ ਆਇਆ ਹੈ, ਜਿਸ ਨਾਲ ਤੁਹਾਡੀ ਰਾਸ਼ੀ ਦੇ ਲੋਕਾਂ ਦੀ ਹੁਣ ਕਿਸਮਤ ਪਲਟਣ ਵਾਲੀ ਹੈ, ਜਿਸ ਨਾਲ ਤੁਹਾਡੇ ਜੀਵਨ ਵਿੱਚ ਹੋਣਗੀਆਂ ਜੀ ਅਪਾਰ ਖੁਸ਼ੀਆਂ ਹੀ ਖੁਸ਼ੀਆਂ। ਜੇਕਰ ਇਸ ਸਮੇਂ ਤੁਸੀਂ ਕੋਈ ਵੀ ਨਵਾਂ ਕੰਮ ਜਾਂ ਵਪਾਰ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਕਿਸੇ ਨਾਲ ਪਾਰਟਨਰਸ਼ਿਪ ਵਿੱਚ ਕੰਮ ਕਰਨਾ ਚਾਹੁੰਦੇ ਹੋ, ਉਸ ਵਿੱਚ ਤੁਹਾਨੂੰ ਸਫਲਤਾ ਤੇ ਕਮਾਈ ਦਾ ਬਹੁਤ ਹੀ ਵਧੀਆ ਮੌਕਾ ਮਿਲ ਜਾਵੇਗਾ। ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਪਰਿਵਾਰ ਦਾ ਸਹਿਯੋਗ ਤੁਹਾਨੂੰ ਮਿਲਣ ਵਾਲਾ ਹੈ। ਤੁਹਾਨੂੰ ਤੁਹਾਡੇ ਜੀਵਨ ਸਾਥੀ ਵੱਲੋਂ ਵੀ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਜਾਵੇਗੀ, ਜਿਸ ਨਾਲ ਇਹ ਸਮਾਂ ਤੁਹਾਡੇ ਲਈ ਹੋਰ ਵੀ ਖੁਸ਼ਨੁਮਾ ਬਣ ਜਾਵੇਗਾ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ chandragrahn ਦੇ ਬਾਅਦ ਬਦਲਣ ਵਾਲੀ ਹੈ। ਜੇਕਰ ਇਹ ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।